ਜੋਤ, ਕਿੱਦਾਂ ਲੱਗੇ ਕੰਮ?
ਹਾਂਜੀ ਦੀਦੀ, ਆ ਜਾਓ। ਕੱਪੜੇ ਕਿਹੜਾ ਸੁੱਕਣ ਦਾ ਨਾਂ ਲੈਣ ਡੇ ਆ, ਮੈਂ ਕਿਹਾ ਚੱਲ ਜਿੰਨੇ ਕੁ ਸੁੱਕੇ ਆ।
ਬਸ ਠੰਡ ਹੀ ਬੜੀ ਹੈ ਤੇ ਸੁੱਕਣੇ ਕੀ ਹੈ, ਧੁੱਪ ਲੱਗਦੀ ਨਹੀਂ।
ਹੋਰ ਕੀ, ਮੈਂ ਕਿਹਾ ਇੰਨੇ ਕੁ ਤੇ ਜੋੜ ਲਾਂ।
ਹੂੰ।
ਹੋਰ ਤੁਸੀਂ ਸੁਣਾਓ, ਠੀਕ ਜੇ ਹੁਣ?
ਹਾਂ, ਠੀਕ ਹੈ। ਮੈਂ ਵੀ ਲੱਗੀ ਸਬਜ਼ੀ ਬਣਾਉਣ।
ਅੱਛਾ।
ਮੈਂ ਕਿਹਾ ਆਲੂ ਮਟਰ ਬਣਾ ਲੈਣੇ ਆ ਅੱਜ।
ਆਹੋ ਦੀਦੀ, ਬਣਾਉਣ ਨੂੰ ਕਿਹੜਾ ਕੁਛ ਲੱਭਦਾ ਵਾ।
ਹਾਂ, ਹੁਣ ਦਾਲਾਂ ਖਾ ਖਾ ਕੇ ਮਨ ਅੱਕ ਗਿਆ, ਮੈਂ ਕਿਹਾ ਚੱਲ ਆਲੂ ਬਣਾ ਲੈਂਦੇ ਹਾਂ।
ਅੱਗੇ ਤੇ ਗਾਜਰਾਂ ਗੁਜਰਾਂ ਵੀ ਖਾਧੀਆਂ ਜਾਂਦੀਆਂ ਸੀ, ਐਤਕੀ ਸਿਆਲ ਪਤਾ ਨਹੀਂ ਕੀ ਹੋ ਗਿਆ ਵਾ, ਨਾ ਕੁਛ ਖਾਣ ਨੂੰ ਜੀ ਕਰਨ ਡਿਆ ਵਾ, ਨਾ ਬਣਾਉਣ ਨੂੰ ਕਰਨ ਡਿਆ ਵਾ।
ਹਾਂਜੀ। ਆਹੋ। ਆਹੋ, ਉਹੀ ਤਾਂ ਗੱਲ ਹੈ ਨਾ।
ਹੋਰ ਕੀ।
ਹੋਰ ਤੁਸੀਂ ਦੱਸੋ?
ਹਾਂਜੀ ਵਧੀਆ, ਠੀਕ ਠਾਕ।
ਜੋਬਨ ਕਿੱਥੇ?
ਇਹ ਵੀ ਗਏ ਸੀ ਮਾੜਾ ਜਿਹਾ ਪੈਲੀਆਂ ਵੱਲ ਹੀ, ਕਹਿੰਦੇ ਸੀ ਫੇਰਾ ਮਾਰ ਕੇ ਆਵਾਂ, ਥੋੜ੍ਹੀ ਜਿਹੀ ਧੁੱਪ ਲੱਗੀ ਸੀ ਤੇ ਕਹਿੰਦੇ ਵੇਖਾਂ ਪਾਣੀ ਪੂਣੀ ਤੇ ਨਹੀਂ ਲਾਉਣ ਵਾਲਾ ਹੋਇਆ।
ਅੱਛਾ। ਅੱਛਾ ਅੱਛਾ। ਠੀਕ ਹੈ।
ਹਾਂ, ਆਹ ਤੇ ਦੀਦੀ ਮੈਨੂੰ ਬੜਾ ਵਧੀਆ ਲੱਗਣ ਡਿਆ।
ਹਾਂਜੀ।
ਤੁਸੀਂ ਠੀਕ ਹੋ ਗਏ ਜੇ ਨਾ, ਘਰ 'ਚ ਫਿਰ ਤੋਂ ਰੌਣਕ ਹੋ ਗਈ ਹੈ। ਤੁਸੀਂ ਮੰਜੇ ਤੇ ਪਏ ਸੀ ਤੇ ਇਦਾਂ ਲੱਗਣ ਡਿਆ ਸੀ ਵੀ ਘਰ ਕੋਈ ਵੀ ਨਹੀਂ ਆ, ਸਾਰਾ ਘਰ ਖਾਲੀ ਹੋ ਗਿਆ ਵਾ ਤੇ ਕਿਸੇ ਨੇ ਦੁਬਾਰਾ ਗੱਲ ਹੀ ਨਹੀਂ ਕਰਨੀ।
ਹੂੰ।
ਮੈਨੂੰ ਤੇ ਇਦਾਂ ਦੀਆਂ ਚੀਜ਼ਾਂ ਮਹਿਸੂਸ ਹੋਣ ਡੀਆਂ ਸੀ। ਤੁਸੀਂ ਠੀਕ ਠਾਕ ਰਿਹਾ ਕਰੋ।
ਜੋਤ, ਸਰੀਰਾਂ 'ਚ ਤਾਂ ਵਾਧਾ ਘਾਟਾ ਹੁੰਦਾ ਹੀ ਰਹਿੰਦਾ ਵਾ। ਪਰ ਮੇਰੇ ਬਿਮਾਰ ਪੈਣ ਕਰਕੇ ਨਾ ਮੈਨੂੰ ਤੇਰੇ ਦਿਲ 'ਤੇ ਪਤਾ ਲੱਗ ਗਿਆ ਵੀ ਤੇਰੇ ਦਿਲ ਵਿੱਚ ਕੀ ਹੈ। ਜਿੰਨਾ ਤੂੰ ਮੇਰਾ ਖਿਆਲ ਕੀਤਾ ਨਾ, ਓਨਾ ਹੋਰ ਕਿਸੇ ਨੇ ਨਹੀਂ ਕਰਨਾ। ਜਿੰਨਾ ਮੈਂ ਤੇਰੇ ਨਾਲ ਲੜਦੀ ਰਹੀ ਹਾਂ, ਤੇ ਜੇ ਕਿਤੇ ਕੋਈ ਹੋਰ ਹੁੰਦੀ ਨਾ, ਉਹਨੇ ਪੁੱਛਣਾ ਤੱਕ ਨਹੀਂ ਮੈਨੂੰ। ਤੂੰ ਮੈਨੂੰ ਕੁੱਟਿਆ ਵੀ, ਦਵਾਈ ਵੀ ਟਾਈਮ ਤੇ ਟਾਈਮ ਦਿੱਤੀ, ਖਾਣ ਪੀਣ ਨੂੰ ਰੋਟੀ ਵੀ ਟਾਈਮ ਤੇ ਟਾਈਮ ਦਿੰਦੀ ਰਹੀ ਹਾਂ। ਮੈਨੂੰ ਤੇਰਾ ਹੁਣ ਪਤਾ ਲੱਗਾ ਵਾ।
ਕੋਈ ਗੱਲ ਨਹੀਂ ਦੀਦੀ, ਘਰਾਂ 'ਚ ਘਾਟੇ ਵਾਧੇ ਹੁੰਦੇ ਹੀ ਆ। ਜੇ ਘਰਾਂ 'ਚ ਗੱਲਾਂ ਨਹੀਂ ਹੋਣੀਆਂ ਤੇ ਕਿੱਥੇ ਹੋਣੀਆਂ ਵਾ? ਜੇ ਘਰ 'ਚ ਦੋ ਭਾਂਡੇ ਹੋਣ ਤੇ ਖੜਕਦੇ ਹੀ ਆ। ਗੱਲ ਤੇ ਇਹ ਮਾਇਨੇ ਰੱਖਦੀ ਆ ਵੀ ਸਾਡੇ ਨਾਲ ਦੁੱਖ ਸੁੱਖ 'ਚ ਕੌਣ ਖਲੋਂਦਾ ਵਾ, ਕੌਣ ਸਾਡਾ ਸਾਥ ਦਿੰਦਾ ਵਾ। ਜੇ ਅੱਜ ਮੈਂ ਨਾ ਤੁਹਾਡਾ ਕਰੂੰਗੀ ਤੇ ਕੱਲ੍ਹ ਨੂੰ ਮੇਰਾ ਕਿਹਨੇ ਕਰਨਾ? ਮੈਨੂੰ ਵੀ ਤੇ ਇਦਾਂ ਹੀ ਕਿਸੇ ਨੇ ਕਹਿਣਾ ਵਾ ਵੀ ਇਹਨੇ ਕਿਹੜਾ ਕਿਸੇ ਦਾ ਸਾਥ ਦਿੱਤਾ ਵਾ, ਰਹਿਣ ਦੋ, ਪਈ ਆ ਤੇ ਪਈ ਰਹਿਣ ਦੋ। ਮੈਂ ਤੇ ਕਹਿੰਦੀ ਆ ਦੁੱਖ ਰੱਬ ਕਿਸੇ ਦੇ ਸਰੀਰ ਤੇ ਵੀ ਨਾ ਲਿਆਵੇ।
ਨਹੀਂ ਨਹੀਂ ਜੋਤ, ਮੈਂ ਵੀ ਪਾਗਲ ਹੀ। ਸਾਨੂੰ ਇਹ ਕਿੰਨਾ ਸਮਝਾਉਂਦੇ ਰਹੇ ਦੋਵੇਂ ਜਾਣੇ ਕਿ ਤੁਸੀਂ ਨਾ ਲੜਿਆ ਕਰੋ, ਅਸੀਂ ਜ਼ੋਰ ਦਿੱਤਾ ਹੀ ਬਸ ਲੜਦੇ ਰਹਿਣਾ, ਲੜਦੇ ਰਹਿਣਾ। ਤਾਂ ਹੁਣ ਸਮਝ ਆਈ ਹੈ, ਇੰਨਾ ਸ਼ੁਕਰ ਹੁਣ ਸਮਝ ਆ ਗਈ, ਨਹੀਂ ਤਾਂ ਆਪਾਂ ਤਾਂ ਵੱਖਰੇ ਹੋ ਕੇ ਰਹਿਣਾ ਸੀ।
ਉਹ ਨਹੀਂ ਦੀਦੀ, ਵੱਖਰੇ ਕਰਨ ਨੂੰ ਹੋਣਾ ਵਾ? ਇਹਨਾਂ ਦੋਵਾਂ ਭਰਾਵਾਂ ਸਾਨੂੰ ਵੱਖਰੇ ਹੋਣ ਦੇਣਾ ਸੀਗਾ? ਅਸੀਂ ਕਿੰਨੀ ਵਾਰੀ ਕਿਹਾ ਵਾ ਅਸੀਂ ਵੱਖ ਹੋ ਜਾਣਾ ਵਾ, ਇਹਨਾਂ ਤੇ ਇੱਕ ਵਾਰੀ ਵੀ ਨਹੀਂ ਹਾਮੀ ਭਰੀ।
ਹਮ, ਆਹੋ।
ਤੇ ਜੇ ਇਹ ਉਹੋ ਜਿਹੇ ਹੁੰਦੇ ਤੇ ਅੱਜ ਹੀ ਭਾਵੇਂ ਵੱਖਰੇ ਹੋ ਜਾਈਏ।
ਇਹੀ ਚੰਗੇ ਸੀ ਨਾ, ਆਪਸ 'ਚ ਇਹਨਾਂ ਦੀ ਬਣਦੀ ਸੀ।
ਹੋਰ ਕੀ।
ਨਹੀਂ ਤੇ ਅੱਜ ਕੱਲ੍ਹ ਤਾਂ ਭਰਾਵਾਂ ਦੀ ਵੀ ਨਹੀਂ ਬਣਦੀ। ਜੇ ਇਹਨਾਂ ਦੇ ਆਪਸ 'ਚ ਨਾ ਬਣਦੀ, ਹੁਣ ਅਸੀਂ ਆਪਣਾ ਵੱਖਰੀਆਂ ਰਸੋਈਆਂ ਬਣਾਈਆਂ ਹੋਣੀਆਂ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਮਾਲਕ ਨੇ ਸਾਰਾ ਕੁਝ ਵਧੀਆ ਕੀਤਾ ਵਾ। ਮੈਂ ਤੇ ਇਹੋ ਚਾਹੁੰਦੀ ਆ ਵੀ ਆਪਣੇ ਘਰ ਅਸੀਂ ਠੀਕ ਠਾਕ ਰਹੀਏ, ਸਰੀਰ ਨੂੰ ਨਾ ਕੋਈ ਦੁੱਖ ਆਵੇ ਤੇ ਜਿਹੜੇ ਸੁੱਖ ਵਾ ਨਾ ਉਹ ਘਰ ਚ ਆਉਂਦੇ ਹੀ ਰਹਿਣ।
ਉਹ ਤਾਂ ਕਹਿਣ ਦੀਆਂ ਗੱਲਾਂ ਵਾ ਕਿ ਅਸੀਂ ਵੱਖਰੇ ਵੱਖਰੇ ਹੋ ਜਾਈਏ ਤੇ ਕੰਮ ਘੱਟ ਜਾਣਗੇ, ਪਰ ਜਿਹੜਾ ਕੰਮ ਇਕੱਠ ਵਿੱਚ ਆ ਨਾ, ਉਹ ਇਕੱਲਿਆਂ ਵਿੱਚ ਨਹੀਂ ਹੈਗਾ। ਜਿੰਨਾ ਆਪਾਂ ਇੱਕ ਦੂਜੇ, ਹੁਣ ਮੈਂ ਬਿਮਾਰ ਪਈ ਹਾਂ, ਤੂੰ ਕਿੰਨਾ ਸਾਥ ਦਿੱਤਾ। ਜੇ ਮੈਂ ਇਕੱਲੀ ਹੁੰਦੀ ਤੇ ਕਿੰਨੇ ਕੰਮ ਕਰਨਾ ਸੀ? ਮੈਨੂੰ ਔਖੇ ਸੌਖੇ ਕੰਮ ਕਰਨਾ ਹੀ ਪੈਣਾ ਸੀ, ਭਾਵੇਂ ਬਿਮਾਰ ਹੁੰਦੀ, ਭਾਵੇਂ ਜਿੱਦਾਂ ਮਰਜ਼ੀ ਹੁੰਦੀ।
ਇਹ ਤੇ ਗੱਲ ਠੀਕ, ਇਹ ਤੇ ਗੱਲ ਠੀਕ ਵਾ ਤੁਹਾਡੀ। ਕੋਈ ਨਹੀਂ, ਮਾਲਕ ਨੇ ਸਾਰਾ ਕੁਝ ਠੀਕ ਕਰਤਾ ਨਾ, ਇਹ ਤੋਂ ਵੱਡਾ ਹੋਰ ਕੀ ਹੁੰਦਾ।
ਚੱਲ ਫਿਰ ਜੋਤ, ਤੂੰ ਵੀ ਸਾਂਭ ਲੈ ਕੱਪੜੇ ਤੇ ਮੈਂ ਵੀ ਛੇਤੀ ਛੇਤੀ ਨਾ ਸਬਜ਼ੀ ਨੂੰ ਤੜਕਾ ਲਾਵਾਂ।
ਹਾਂਜੀ ਠੀਕ ਹੈ।
ਭਾਈ ਤੇਰਾ ਵੀ ਆਉਣ ਵਾਲਾ, ਉਹਨੇ ਫਿਰ ਦੁਬਾਰੇ ਹੁਣ ਆਣ ਕੇ ਵੀ ਤੁਸੀਂ ਹੁਣ ਰਲ ਵੀ ਗਈਆਂ, ਸਬਜ਼ੀ ਫਿਰ ਲੇਟ ਕਰਤੀ ਹੈ।
ਨਹੀਂ ਨਹੀਂ, ਮੈਂ ਬਸ ਲੱਗੀ ਗੱਲ।
ਮੈਂ ਬਿਮਾਰ ਪਈ ਸੀ ਨਾ ਤੇ ਕਿੱਦਾਂ ਜੋਤ ਨੇ ਖਿਆਲ ਰੱਖਿਆ। ਮੈਂ ਤਾਂ ਹੁਣ ਕਦੇ ਵੀ ਨਹੀਂ ਇਹਦੇ ਨਾਲ ਲੜਦੀ, ਰਲ ਮਿਲ ਕੇ ਰਹਿਣਾ। ਕੋਈ ਗੱਲ ਨਹੀਂ, ਕੰਮ ਨਾ ਕਰੇਗੀ ਨਾ, ਕੰਮ ਮੈਂ ਆਪੇ ਕਰ ਲਿਆ ਕਰਨੇ। ਇਹਦੇ ਸਿਰ 'ਤੇ ਕੋਈ ਕੰਮ ਰਹਿਣ ਨਹੀਂ ਦੇਣਾ। ਤੇ ਲੜਨਾ ਤਾਂ ਹੁਣ ਬਿਲਕੁਲ ਵੀ ਨਹੀਂ ਨਾ, ਬਥੇਰਾ ਲੜ ਲਿਆ ਹੁਣ, ਹੁਣ ਸਾਰੀ ਉਮਰ ਲੜਦੇ ਥੋੜ੍ਹਾ ਰਹਿਣਾ।
ਪਰਮੀਤ।
ਹਾਂਜੀ।
ਲੈ ਅੱਜ ਤੇ ਮੈਂ ਟਾਈਮ ਵਾਲੀ ਸਫਾਈਆਂ ਹੋ ਗਈਆਂ, ਰਸੋਈ ਵੀ ਬਿਲਕੁਲ ਸਾਫ਼ ਸੂਫ ਲੱਗਣ ਡਈ ਦੀ ਆ ਤੇ ਕਮਰੇ ਵੀ ਬਿਲਕੁਲ ਐਨ ਓਕੇ।
ਨਹੀਂ, ਸਫਾਈ ਆਪਾਂ ਕਰ ਲਈ ਆ, ਕੱਪੜੇ ਕੁਪੜੇ ਧੋ ਕੇ ਸੁਕਾ ਕੇ ਤੈਅ ਕਰਕੇ ਰੱਖ ਲਿਆ ਜੋਤ ਨੇ, ਤੇ ਮੈਂ ਸਬਜ਼ੀ ਨੂੰ ਤੜਕਾ ਲਾ ਲਿਆ ਸੀ।
ਠੀਕ ਆ। ਅੱਛਾ, ਤੇ ਫੁਲਕੇ ਲਾ ਲਏ ਆ?
ਹਾਂਜੀ। ਫੁਲਕੇ ਮੈਂ ਸੋਚਣ ਡਈ ਵੀ ਤੁਸੀਂ ਆਓਗੇ ਨਾ ਤੇ ਫਿਰ ਗਰਮ ਗਰਮ ਲਾ ਦੂੰਗੀ, ਠੰਡਾ ਵਾ ਠੰਡੇ ਖਾਧੇ ਵੀ ਨਹੀਂ ਜਾਂਦੇ, ਫਿਰ ਗਰਮ ਗਰਮ ਹੋਣ ਤਾਂ ਫਿਰ ਹੀ ਖਾਣੇ।
ਚੱਲ ਚੰਗਾ ਚੰਗਾ ਕੀਤਾ।
ਤੇ ਜੋਬਨ ਕਿੱਥੇ
ਜੋਬਨ ਬਾਹਰ ਹੀ ਆ, ਆਇਆ ਨਹੀਂ ਅਜੇ ਤੱਕ।
ਆ? ਤੇ ਉਹਨੂੰ ਵੀ ਬੁਲਾ ਲਿਓ, ਫਿਰ ਰੋਟੀ ਖਾ ਲੈਂਦਾ ਆਣ ਕੇ।
ਚਲ ਕੋਈ ਨਹੀਂ, ਮੈਂ ਬੁਲਾ ਲੈਣਾ। ਤੇ ਉੱਦਾਂ ਮੈਂ ਕਹਿਣ ਡਿਆ ਸੀ ਕਿ ਦੇਖ ਲੈ ਪਰਮੀਤ, ਜੇ ਅੱਗੇ ਅਸੀਂ ਜਦੋਂ ਵੀ ਆਉਂਦੇ ਰਹੇ ਨਾ, ਪਰਮੀਤ ਰੋਟੀ ਬਣ ਗਈ ਆ, ਤੇ ਤੂੰ ਅੱਗੋਂ ਕਹਿਣਾ ਨਹੀਂ ਹਜੇ ਨਹੀਂ ਬਣੀ।
ਹਾਂਜੀ। ਹਾਂਜੀ।
ਤੇ ਕਮਰਿਆਂ ਦੇ ਵਿੱਚ ਵੀ ਉੱਦਾਂ ਹੀ ਗੋਡੇ ਗੋਡੇ ਖਲਾਰਾ ਹੁੰਦਾ ਰਿਹਾ ਸੀ, ਨਾ ਤੂੰ ਕਰਦੀ ਰਹੀ ਨਾ ਜੋਤ ਕਰਦੀ ਰਹੀ। ਪਤਾ ਨਹੀਂ ਉਹ ਇਹ ਭੂਆ ਦੇ ਆਉਣ ਕਰਕੇ ਇੱਦਾਂ ਹੋਇਆ ਜਾਂ ਤੇਰੇ ਬਿਮਾਰ ਹੋਣ ਕਰਕੇ।
ਨਹੀਂ, ਮੇਰੇ ਬਿਮਾਰ ਹੋਣ ਕਰਕੇ ਉਹ ਤਾਂ ਵਿਚਾਰੀ ਗਲਤ ਨਹੀਂ ਹੈਗੀ, ਉਹਦੇ ਦਿਲ ਵਿੱਚ ਕੁਛ ਵੀ ਨਹੀਂ ਹੈਗਾ।
ਹੂੰ।
ਹੁਣ ਜਦੋਂ ਮੈਂ ਬਿਮਾਰ ਪਈ ਹਾਂ, ਜਿੰਨਾ ਉਹਨੇ ਮੇਰਾ ਖਿਆਲ ਕੀਤਾ ਨਾ, ਤੇ ਮੈਨੂੰ ਜ਼ਰੂਰ ਅਕਲ ਆ ਗਈ ਹੈ।
ਤੇ ਪਰਮੀਤ ਮੈਂ ਤੈਨੂੰ ਕੀ ਕਹਿੰਦਾ ਰਿਹਾ ਸੀ? ਇਹੋ ਕਹਿੰਦਾ ਰਿਹਾ ਸੀ ਨਾ ਕਿ ਬਾਊ ਉਹ ਚੰਗੀ ਆ, ਤੇਰਾ ਪੱਖ ਰੱਖਦੀ ਆ, ਤੇਰੇ ਬਾਰੇ ਗਲਤ ਨਹੀਂ ਸੋਚਦੀ।
ਤੇ ਕੋਈ ਗੱਲ ਨਹੀਂ, ਗਲਤੀਆਂ ਫਿਰ ਹੋ ਹੀ ਜਾਂਦੀਆਂ, ਗਲਤੀਆਂ ਵੀ ਇਨਸਾਨ ਕੋਲ ਹੀ ਹੁੰਦੀਆਂ। ਮੈਨੂੰ ਵੀ ਗਲਤਫਹਿਮੀ ਹੋ ਗਈ ਕਿ ਫਿਰ ਮੇਰੇ ਨਾਲ ਜਿੱਦ ਕਰਦੀ ਹੈ, ਤੇ ਮੈਂ ਤਾਂ ਕਿ ਮੈਂ ਵੀ ਫਿਰ ਅੱਗੋਂ ਆਕੜ ਕੇ ਰਹਿੰਦੀ ਸੀ ਕਿ ਨਹੀਂ, ਜੇ ਇਹ ਕੰਮ ਨਹੀਂ ਕਰਦੀ ਤਾਂ ਮੈਂ ਵੀ ਨਹੀਂ ਕਰਨਾ।
ਚਲੋ।
ਪਰ ਹੁਣ ਮੈਂ ਨਹੀਂ ਇੱਦਾਂ ਕਰਨਾ, ਹੁਣ ਜੇ ਕੰਮ ਕਰੇਗੀ ਠੀਕ ਹੈ, ਨਾ ਕਰੇਗੀ ਮੈਂ ਆਪੇ ਕੰਮ ਕਰ ਲਿਆ ਕਰਨੇ।
ਬਿਲਕੁਲ ਪਰਮੀਤ, ਮੈਂ ਤਾਂ ਇਹੋ ਗੱਲ ਕਹਿੰਦਾ ਰਿਹਾ ਸੀ ਕਿ ਤੁਸੀਂ ਵੱਡੇ ਹੋ ਘਰ ਦੇ ਵਿੱਚ ਤੇ ਤੁਹਾਨੂੰ ਸਭ ਕੁਝ ਵੇਖਣਾ ਪੈਣਾ, ਜੇ ਜੋਤ ਨੇ ਨਹੀਂ ਕੀਤਾ ਤੇ ਆਪ ਕਰ ਲੈਣਾ ਪੈਣਾ।
ਹਾਂਜੀ, ਆਪਾਂ ਅੱਗੇ ਬਹਿ ਕੇ ਗੱਲਾਂ ਹੀ ਕਰਨ ਦੇ ਸੀ ਕਿ ਤੁਸੀਂ ਤੁਹਾਨੂੰ ਬਥੇਰਾ ਸਮਝਾਉਂਦੇ ਰਹੇ ਸੀ, ਅਸੀਂ ਨਹੀਂ ਸਮਝਦੇ ਰਹੇ, ਪਰ ਹੁਣ ਅਕਲ ਆ ਗਈ ਸਾਨੂੰ।
ਹੂੰ। ਚਲੋ ਚੱਲ ਇੱਦਾਂ ਆ, ਜੇ ਤੁਸੀਂ ਚੰਗੇ ਟਾਈਮ 'ਤੇ ਸਮਝ ਗਈ ਹੋ ਠੀਕ ਹੈ ਨਾ, ਤੇ ਜੇ ਨਾ ਸਮਝਦੀ ਆ ਤੇ ਕੀ ਪਤਾ ਅਸੀਂ ਦੋਵੇਂ ਭਰਾ ਵੱਖ ਵੱਖ ਹੋ ਜਾਂਦੇ।
ਉਹ ਤਾਂ ਹੈ, ਉਹ ਵੱਖ ਹੋਣਾ ਹੀ ਪੈਣਾ ਸੀ, ਜਿੱਦਾਂ ਲੜਾਈ ਚੱਲਣ ਡਈ ਸੀ, ਅਸੀਂ ਤਾਂ ਵੱਖ ਕਰਾ ਹੀ ਦੇਣਾ ਸੀ। ਉਹ ਤਾਂ ਪਤਾ ਨਹੀਂ ਬਿਮਾਰ ਪੈ ਗਈ ਤੇ ਕਿੱਦਾਂ ਮੇਰੇ ਮਨ ਮੇਰੇ ਪੈ ਗਈ ਹੈ, ਨਹੀਂ ਤਾਂ ਆਪਾਂ ਵੱਖਰੇ ਹੋਣ ਤੋਂ ਘੱਟ ਥੋੜ੍ਹੀਆਂ ਸੀ।
ਚਲੋ। ਚਲ ਕੋਈ ਗੱਲ ਨਹੀਂ, ਮੈਂ ਮਾਰਨਾ ਜੋਬਨ ਨੂੰ ਆਵਾਜ਼ ਤੇ ਦਵਾ ਦਵ ਫੁਲਕੇ ਲਾਓ, ਭੁੱਖ ਲੱਗੀ ਦੀ ਆ।
ਮੈਂ ਤਾਂ ਅੱਗੇ ਸੋਚਣ ਡਈ, ਨਿਆਣੀ ਸੀ, ਚੱਲ ਗਲਤੀਆਂ ਉਹਦੇ ਕੋਲ ਹੋ ਗਈਆਂ, ਉਹਦੇ ਕੋਲ ਹੋਈਆਂ, ਮੈਂ ਉਹ ਤੋਂ ਵੱਧ ਜਿੱਦ ਕੇ ਰਹੀ ਸੀ ਹੈ ਨਾ। ਮੈਨੂੰ ਤਾਂ ਚਲੋ ਸੱਸ ਦਾ ਪਿਆਰ ਮਿਲ ਗਿਆ, ਉਹਨੂੰ ਕਿਹਦਾ ਪਿਆਰ ਮਿਲਿਆ? ਉਹ ਆਣ ਕੇ ਮੇਰੇ ਨਾਲ ਲੜਦੀ ਰਹੀ, ਮੈਂ ਉਹਦੇ ਨਾਲ ਲੜਦੀ ਰਹੀ। ਪਰ ਹੁਣ ਮੈਂ ਆਪਣੇ ਮਨ ਨੂੰ ਸਮਝਾ ਲਿਆ ਕਿ ਉਹਦੀ ਵੱਡੀ ਭੈਣ ਵਾਂਗੂ ਬਣ ਕੇ ਰਹਿਣਾ ਵਾ, ਰਲ ਮਿਲ ਕੇ ਰਹਿਣਾ ਵਾ। ਜੇ ਮਾੜੀ ਮੋਟੀ ਗਲਤੀ ਵੀ ਹੋ ਜਾਂਦੀ ਹੈ ਨਾ, ਤਾਂ ਉਹਨੂੰ ਪਿਆਰ ਨਾਲ ਸਮਝਾ ਲੈਣਾ, ਅੱਗੋਂ ਜਿੱਦਣਾ ਨਹੀਂ ਹੈ। ਮੈਂ ਇੱਕ ਗੱਲ ਹੋਰ ਸੋਚਣ ਡਈ ਸੀ, ਕਿਸੇ ਦਿਨ ਜਾ ਕੇ ਸ਼ਹਿਰ ਤੇ ਜੋਤ ਨੂੰ ਸੂਟ ਨਾ ਬਣਾ ਦੀ।
ਚੱਲ ਇਹ ਤੇ ਵਧੀਆ ਗੱਲ ਆ ਪਰਮੀਤ ਕਿ ਤੂੰ ਵੀ ਆਖਿਆ ਕਿ ਜੋਤ ਨੂੰ ਸੂਟ ਲੈ ਕੇ ਦੇਣਾ ਵਾ, ਨਹੀਂ ਤੇ ਪਹਿਲੇ ਤੂੰ ਜੋਤ ਨੂੰ ਸੂਟ ਲੈਣ ਦੇ ਨਾਂ 'ਤੇ ਲੜਦੀ ਰਹਿੰਦੀ ਰਹੀ ਹੈ ਨਾ। ਤੇ ਕੋਈ ਗੱਲ ਨਹੀਂ, ਅਸੀਂ ਨਾ ਦੋਵੇਂ ਭਰਾ ਆਪਸ 'ਚ ਸਲਾਹ ਕਰਨ ਡੇ ਦੇ ਸੀ ਕਿ ਕਿਸੇ ਦਿਨ ਚੱਲੀਏ ਤੁਹਾਡੇ ਘਰ ਤੇ ਜੋਤ ਦੇ ਘਰ, ਜੇ ਹੋ ਸਕੇ ਤੇ ਪਹਿਲੇ ਜਿਹਦਾ ਦਿਲ ਕਰੇਗਾ ਉਹਦੇ ਕੋਲ ਰਾਤ ਰਹਿ ਪਾਂਗੇ, ਠੀਕ ਹੈ ਨਾ?
ਇਹ ਵੀ ਗੱਲ ਠੀਕ ਆ। ਇੱਦਾਂ ਕਰਾਂਗੇ, ਪਹਿਲਾਂ ਜੋਤ ਦੇ ਪਿੰਡ ਚੱਲ ਜਾਂਗੇ, ਸ਼ਾਮੀ ਜਾਵਾਂਗੇ, ਰਾਤ ਉੱਥੇ ਰਵਾਂਗੇ ਤੇ ਅਗਲੇ ਦਿਨ ਸਾਡੇ ਪਿੰਡ ਉੱਥੇ ਚੱਲ ਜਾਂਗੇ, ਤੇ ਸਾਰਾ ਦਿਨ ਰਵਾਂਗੇ, ਸ਼ਾਮ ਨੂੰ ਘਰ ਆ ਜਾਂਗੇ।
ਠੀਕ ਆ।
ਠੀਕ ਨੀ?
ਤੇ ਚੱਲ ਇੱਦਾਂ ਕਰਨੇ ਆ, ਪਹਿਲੇ ਜੋਤ ਨੂੰ ਸੂਟ ਲਿਆ ਦਿੰਦੇ ਆ।
ਆਹੋ, ਨਹੀਂ ਸੂਟ ਬਣਾ ਕੇ ਨਾ ਸੀਨ ਕੇ ਤੇ ਫਿਰ ਉਹ ਸੂਟ ਹੀ ਪਾ ਕੇ ਜਾਣਾ।
ਹਾਂ। ਠੀਕ ਆ, ਤੇ ਫਿਰ ਆਪਣੇ ਵਾਸਤੇ ਵੀ ਲੈ ਲਿਓ।
ਆਹੋ, ਕੋਈ ਗੱਲ ਨਹੀਂ, ਵੇਖਾਂਗੇ, ਜੇ ਪਸੰਦ ਆਇਆ ਕਿ ਮੈਂ ਆਪਣਾ ਵੀ ਲੈ ਲਾਂਗੀ, ਪਰ ਜੋਤ ਨੂੰ ਤਾਂ ਬਣਾ ਕੇ ਦਈਏ ਪਹਿਲਾਂ।
ਚਲ ਠੀਕ ਆ।
ਹਾਂ, ਨਹੀਂ ਕੋਈ ਗੱਲ ਨਹੀਂ ਭਾਜੀ, ਤੁਸੀਂ ਐਵੇਂ ਕੰਮ ਕਰੋ ਨਾ, ਇੱਥੇ ਹੀ ਆ ਜਾਓ। ਹਾਂ, ਨਹੀਂ ਨਹੀਂ ਕੋਈ ਨਹੀਂ, ਸੋ ਇਕੱਠੇ ਚੱਲ ਜਾਂਗੇ ਫਿਰ ਅਗਾਂਹ। ਨਹੀਂ ਨਹੀਂ ਕੋਈ ਗੱਲ ਨਹੀਂ, ਓਕੇ ਭਾਜੀ, ਓਕੇ, ਠੀਕ ਹੈ ਜੀ।
ਹਲ।
ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ।
ਅੱਜ ਤੇ ਆਪੇ ਹੀ ਚਾਹ ਆ ਗਈ ਹੈ।
ਚਾਹ ਆਉਣੀ ਹੀ ਦੱਸ, ਅੱਗੇ ਤੁਹਾਨੂੰ ਚਾਹ ਨਹੀਂ ਮਿਲਦੀ, ਉਹੀ ਗੱਲਾਂ ਕਰਦੇ ਰਹਿੰਦੇ ਤੁਸੀਂ।
ਉਹ ਨਹੀਂ, ਚਾਹ ਤੇ ਮਿਲਦੀ ਆ, ਪਰ ਅੱਗੇ ਕੰਮ ਨਹੀਂ ਨਾ ਸਾਰੇ ਹੁੰਦੇ ਹੁੰਦੇ ਟਾਈਮ ਸਿਰ। ਹੁਣ ਇਹ ਵੱਡਾ ਸੁੱਖ ਵਾ ਵੀ ਚਲੋ ਕੰਮ ਤੇ ਹੋਣੇ ਘੱਟੋ ਘੱਟ।
ਕੰਮ ਤੇ ਅੱਗੇ ਵੀ ਹੁੰਦੇ ਹੀ ਆ, ਤੁਸੀਂ ਤੇ ਐਵੇਂ ਏਦਾਂ ਕਹੀ ਜਾਂਦੇ ਜੀ।
ਕੰਮ ਤੇ ਹੁੰਦੇ ਰਹੇ ਆ, ਪਰ ਜਿਹੜਾ ਕੰਮ ਸੁੱਖ ਸ਼ਾਂਤੀ ਨਾਲ ਹੋਏ ਨਾ, ਉਹਦੇ ਨਾਲ ਦੀ ਰੀਸ ਨਹੀਂ। ਹੁਣ ਕੱਲ ਪਰਸੋਂ ਦੀ ਅਸੀਂ ਘਰ 'ਚ ਕੋਈ ਉੱਚੀ ਆਵਾਜ਼ ਨਹੀਂ ਸੁਣੀ। ਭਾਜੀ ਵੀ ਡਏ ਸੀ ਅੱਗੇ ਗੱਲ ਕਰਨ, ਕਹਿੰਦੇ ਵੀ ਹੁਣ ਸਗੋਂ ਜਾਣ ਨੂੰ ਵੀ ਸਾਡੇ ਨੂੰ ਸੁੱਖ ਵਾ ਕਿ ਚੱਲ ਘੱਟੋ ਘੱਟ ਕੰਮ ਕਰਨੀਆਂ ਇਕੱਠੀਆਂ ਕਰਨੀਆਂ।
ਹੂੰ
ਅੱਗੇ ਜਦੋਂ ਤੁਸੀਂ ਲੜਦੀਆਂ ਸੀ, ਤੁਹਾਡੇ ਕੰਮ ਵੰਡੀ ਦੇ ਸੀਗੇ ਕਿ ਸਵੇਰੇ ਉਹਨੇ ਕਰਨਾ, ਸ਼ਾਮੀ ਉਹਨੇ ਕਰਨਾ, ਇੱਕ ਦਿਨ ਉਹਨੇ ਕਰਨਾ, ਦੂਜੇ ਦਿਨ ਉਹਨੇ ਕਰਨਾ, ਤੇ ਫਿਰ ਵੀ ਕੰਮ ਨਾ ਹੋਣੇ।
ਹੂੰ
ਤੇ ਹੁਣ ਤੁਸੀਂ ਆਪ ਹੀ ਵੇਖਦੀਆਂ ਜੇ ਕਿ ਰੋਟੀ ਰਹਿੰਦੀ ਆ, ਚੱਲ ਮੈਂ ਰੋਟੀ ਪਕਾ ਦਿੰਦੀ ਹਾਂ, ਕੱਪੜੇ ਰਹਿੰਦੇ, ਚੱਲ ਮੈਂ ਕੱਪੜੇ ਮਸ਼ੀਨ 'ਚ ਪਾ ਦਿੰਦੀ ਹਾਂ।
ਹੂੰ
ਕੰਮ ਹੈ ਕਿੰਨੇ ਕੁ ਵਾ।
ਉਹ ਕੋਈ ਗੱਲ ਨਹੀਂ, ਹੁਣ ਤੇ ਸਾਨੂੰ ਸਮਝ ਆ ਗਈ ਹੈ ਨਾ, ਹੁਣ ਤੇ ਨਾ ਤੁਸੀਂ ਸਾਨੂੰ ਤਾਨੇ ਮਾਰੋ, ਪਿਛਲੀਆਂ ਗੱਲਾਂ ਤੇ ਨਾ ਨਾ ਦੱਸੋ।
ਉਹ ਚਲੋ ਮੈਂ ਵੀ ਤੇ ਇਹੋ ਗੱਲ ਦੀ ਪ੍ਰਸ਼ੰਸਾ ਕਰਨ ਡਿਆ ਵਾਂ ਵੀ ਚਲੋ ਵਧੀਆ ਵਾ, ਹੁਣ ਸਗੋਂ ਸਾਨੂੰ ਵੀ ਖੁਸ਼ੀ ਹੁੰਦੀ ਵੇਖ ਕੇ।
ਨਹੀਂ ਹੁਣ ਤੇ ਅਸੀਂ ਸਮਝ ਲਿਆ ਵਾ ਆਪਣੇ ਕੰਮ ਨੂੰ। ਜੇ ਅਸੀਂ ਇੱਕ ਦੂਜੇ ਦਾ ਦੁੱਖ ਸੁੱਖ 'ਚ ਸਾਥ ਨਾ ਨਾ ਦੇਵਾਂਗੇ ਤੇ ਕਿਸੇ ਨੇ ਵੀ ਸਾਡੀ ਗੱਲ ਨਹੀਂ ਸੁਣਨੀ।
ਹਾਂ,
ਸਾਰਿਆਂ ਕਹਿਣਾ ਵਾ ਵੀ ਇਹ ਲੜਦੀਆਂ ਹੀ ਰਹਿੰਦੀਆਂ ਵਾ, ਆਪੇ ਇਹਨਾਂ ਲੜ ਘੁਲ ਕੇ ਇੱਕੋ ਜਿਹੀਆਂ ਹੋ ਜਾਣਾ ਵਾ।
ਇਹੋ ਗੱਲ ਤੇ ਮੈਂ ਸਮਝਾਉਣਾ ਵਾਂ ਕਿ ਜੇ ਹੁਣ ਮੰਨ ਲਾ ਅਸੀਂ ਦੋਵੇਂ ਭਰਾ ਆਪਸ 'ਚ ਇੱਕ ਦੂਜੇ ਨਾਲ ਗੱਲਬਾਤ ਕਰਨ ਡੇ ਸਾਰੀ ਸਹੀ ਸਹੀ, ਤੇ ਤੁਸੀਂ ਦੋਵੇਂ ਜਣੇ ਲੜੋ, ਤੇ ਫਿਰ ਅਸੀਂ ਦੱਸੋ ਕਿੱਦਾਂ ਸਾਰੇ ਕੰਮ ਰਲ ਕੇ ਕਰਨੇ। ਜੇ ਤੁਸੀਂ ਦੋਵੇਂ ਜਣੀਆਂ ਖੁਸ਼ ਹੋਵੋ, ਵਧੀਆ ਤਰੀਕੇ ਨਾਲ ਸਾਰੇ ਕੰਮ ਕਰੋ, ਤੇ ਫੇਰ ਹੀ ਸਾਨੂੰ ਵੀ ਹਿੰਮਤ ਮਿਲਦੀ ਹੈ।
ਨਹੀਂ, ਹੁਣ ਅਸੀਂ ਆਪਣਾ ਮਨ ਸਮਝਾ ਲਿਆ ਵਾ, ਘਰ 'ਚ ਜੋ ਮਰਜ਼ੀ ਹੋ ਜੇ ਇੱਕ ਦੂਜੇ ਨਾਲ ਉੱਚੀ ਆਵਾਜ਼ 'ਚ ਨਹੀਂ ਬੋਲਣਾ ਹੈਗਾ ਤੇ ਇੱਕ ਦੂਜੇ ਦੀ ਗੱਲ ਨਹੀਂ ਮੋੜਨੀ। ਮੈਂ ਤੇ ਇਹ ਹਿਸਾਬ ਲਾਉਣ ਡਈ ਹਾਂ ਵੀ ਅੱਜ ਦੀਦੀ ਬਿਮਾਰ ਸੀਗੇ, ਰੱਬ ਨਾ ਕਰੇ ਮੈਨੂੰ ਕੋਈ ਗੱਲ ਹੋ ਜੇ, ਮੈਂ ਬਿਮਾਰ ਹੋ ਜਾ ਤੇ ਫਿਰ ਅੱਜ ਮੈਂ ਨਾ ਪੁੱਛਦੀ ਤੇ ਕੱਲ ਨੂੰ ਕਿੰਨੇ ਪੁੱਛਣਾ ਸੀ ਮੈਨੂੰ।
ਆਹੋ, ਤੇ ਫਿਰ ਕਿੰਨੇ ਸਾਥ ਦੇਣਾ? ਹੁਣ ਕੱਲ ਨੂੰ ਤੁਹਾਨੂੰ ਕਿਤੇ ਲੋੜ ਪੈ ਜੇ, ਤੁਸੀਂ ਕਿਤੇ ਜਾਣਾ ਹੋਵੇ, ਤੇ ਅਗਲੀ ਝੱਟ ਭੱਜੀ ਆਊਗੀ ਵੀ ਮਾੜੇ ਟਾਈਮ ਤੇ ਇਹਨੇ ਮੇਰਾ ਸਾਥ ਦਿੱਤਾ ਸੀ, ਹੁਣ ਮੈਂ ਵੀ ਸਾਥ ਦੇਣਾ ਇਹਦਾ।
ਹੂੰ
ਇਹ ਤੇ ਹੱਥ ਨੂੰ ਹੀ ਹੱਥ ਵਾ ਨਾ।
ਚਲੋ ਅਸੀਂ ਤੇ ਆਪਣੀਆਂ ਗਲਤੀਆਂ ਮੰਨ ਲਈਆਂ ਵਾ, ਹੁਣ ਨਹੀਂ ਅਸੀਂ ਗਾਂਹ ਕੋਈ ਗਲਤੀ ਕਰਦੇ। ਤੇ ਤੁਸੀਂ ਸਾਨੂੰ ਜਿੱਥੇ ਗਲਤੀ ਹੋ ਜੇ ਨਾ ਸਮਝਾਇਓ ਹੀ, ਐਵੇਂ ਨਾ ਕਿਤੇ ਸਾਡੇ ਮਗਰ ਲੱਗ ਕੇ ਵੱਖਰੇ ਹੋ ਜਾਇਓ।
ਅਸੀਂ ਤਾਂ ਅੱਗੇ ਵੀ ਸਮਝਾਉਂਦੇ ਹਾਂ, ਪਰ ਇਹ ਸਮਝ ਤੁਹਾਨੂੰ ਆਪ ਹੀ ਆਉਣੀ ਸੀ। ਬਾਕੀ ਕੋਈ ਨਹੀਂ, ਜਿੱਥੇ ਕਿਤੇ ਸਾਡੀ ਲੋੜ ਹੁੰਦੀ ਦੱਸਿਆ ਕਰੋ, ਅਸੀਂ ਕਿਹੜਾ ਭੱਜਦੇ ਕਿਸੇ ਗੱਲ ਤੋਂ।
ਹੂੰ
ਚੱਲ ਹੁਣ ਇਹ ਚੀਜ਼ ਦਾ ਧਿਆਨ ਰੱਖਿਓ ਤੇ ਇਕੱਠੀਆਂ ਕੰਮ ਕਰਿਆ ਕਰੋ, ਠੀਕ ਹੈ ਨਾ?
ਹੂੰ ਹੂੰ ਨਹੀਂ ਨਹੀਂ ਕੋਈ ਨਹੀਂ, ਠੀਕ ਜੀ।
ਹਾਂ, ਤੁਸੀਂ ਜਾਓ ਘਰ, ਮੈਂ ਵੀ ਆ ਗਿਆ ਇੱਕ ਮਿੰਟ 'ਚ। ਹੈਂ।
ਹੁਣ ਪਤਾ ਲੱਗਾ ਨਾ ਇਹਨਾਂ ਨੂੰ ਵੀ ਏਕੇ ਵਿੱਚ ਬਰਕਤ ਹੁੰਦੀ ਹੈ। ਅੱਗੇ ਤੇ ਇੱਕ ਦੂਜੇ ਨਾਲ ਲੜ ਲਿਆ, ਘੋਲ ਲਿਆ, ਬੋਲ ਬਾਲ ਲਿਆ ਤੇ ਬਸ ਠੀਕ ਹੈ ਠੀਕ ਹੈ। ਏਕੇ ਦਾ ਤਾਂ ਪਤਾ ਹੀ ਨਹੀਂ ਸੀ ਇਹਨਾਂ ਨੂੰ। ਮੈਂ ਕਿਹਾ ਜੋਤ ਵੀ ਆਈ ਸੀ ਮੇਰੇ ਵੱਲ ਉੱਧਰ ਤੇ ਮੈਂ ਉਹਨੂੰ ਵੀ ਇਹੋ ਗੱਲ ਹੀ ਕਹਿਣ ਡਿਆ ਸੀ, ਮੈਂ ਕਿਹਾ ਹੁਣ ਜੇ ਇਕੱਠਾ ਕੰਮ ਚੱਲਿਆ ਵਾ ਨਾ ਤੇ ਅੱਗੇ ਵਾਂਗੂ ਨਾ ਕਰਿਓ ਕਿ 2-4 ਦਿਨ ਇਕੱਠਿਆਂ ਕੀਤਾ ਤੇ ਮੁੜ ਕੇ ਫੇਰ ਅੱਡ ਹੋ ਗਏ। ਮੈਂ ਹੁਣ ਉਹ ਕੰਮ ਨਾ ਕਰਿਓ ਤੇ ਇਕੱਠੀਆਂ ਹੀ ਰਹਿਓ ਹੁਣ।
ਆਹੋ ਠੀਕ ਠੀਕ ਹੈ।
ਕਹਿਣ ਤੇ ਡਈ, ਕਹਿੰਦੀ ਨਹੀਂ ਨਹੀਂ ਹੁਣ ਤੇ ਨਹੀਂ, ਕਹਿੰਦੀ ਇਹੋ ਜਿਹਾ ਕੰਮ ਹੁੰਦਾ, ਹੁਣ ਤੇ ਪੱਕਾ ਹੀ ਕਹਿੰਦੀ ਇਕੱਠੇ ਹੀ ਕਰਿਆ ਕਰਾਂਗੇ।
ਹੂੰ ਹੂੰ।
ਹੁਣ ਤੇ ਕਹਿੰਦੀ ਕੰਮ ਕੁੰਮ ਵੰਡਣ ਦੀ ਵੀ ਕੋਈ ਲੋੜ ਨਹੀਂ ਹੈਗੀ ਇੰਨੀ।
ਨਹੀਂ ਨਹੀਂ, ਮੈਂ ਆਇਆ ਸੀ ਨਾ ਬਾਹਰੋਂ ਤੇ ਮੈਂ ਆ ਕੇ ਵੇਖਿਆ ਸਾਫ਼ ਸਫਾਈ ਸਾਰੀ ਐਂ ਟਾਈਮ 'ਤੇ ਹੋਈ ਦੀ।
ਹੂੰ ਹੂੰ। ਆਹ ਨਹੀਂ, ਮੈਂ ਵੀ ਵੇਖਣਾ, ਮੈਂ ਕਿਹਾ ਕੰਮ ਤੇ ਸਾਰਾ ਅੱਜ ਟਾਈਮ ਸਿਰ ਨਿਬੇੜ ਲਿਆ ਵਾ।
ਆਹ ਤੇ ਰੋਟੀ ਪਾਣੀ ਵੀ ਬਣਾ ਕੇ ਰੱਖਿਆ।
ਹੂੰ।
ਤੇ ਚਲੋ ਫਿਰ ਮੈਂ ਪਰਮੀਤ ਨੂੰ ਪੁੱਛਿਆ ਸੀ ਤੇ ਉਹ ਕਹਿਣ ਡਈ ਸੀ ਕਿ ਨਹੀਂ ਨਹੀਂ, ਮੇਰੀਆਂ ਅੱਖਾਂ ਖੁੱਲ੍ਹ ਗਈਆਂ, ਮੈਂ ਗਲਤ ਸੀ, ਜੋਤ ਠੀਕ ਸੀ, ਮੈਂ ਹੀ ਉਹਦੇ ਨਾਲ ਕਰਦੀ ਰਹੀ ਇੱਦਾਂ।
ਅੱਛਾ। ਇਹ ਆਹੋ, ਗਲਤੀ ਤੇ ਦੋਵਾਂ ਦੀ ਬਰਾਬਰ ਹੀ ਸੀ।
ਹਾਂ।
ਇਹ ਹੁਣ ਅਸੀਂ ਕਹੀਏ ਵੀ ਇੱਕ ਦੀ ਗਲਤੀ ਤੋਂ ਵੀ ਗੱਲ ਗਲਤ ਵਾ।
ਹੂੰ ਹੂੰ।
ਗਲਤੀ ਦੋਵਾਂ ਦੀ ਬਰਾਬਰ ਹੀ। ਦੋਵਾਂ ਨੂੰ ਚਾਹੀਦਾ ਸੀ ਸਮਝਣਾ ਵੀ ਕੰਮ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਕਰੀਏ, ਪਰ ਨਾ, ਜੇ ਉਹਨੇ ਮਾੜਾ ਜਿਹਾ ਘੱਟ ਕਰਤਾ, ਉਹਨੇ ਕਹਿਣਾ ਮੈਂ ਉਹ ਤੋਂ ਵੀ ਘੱਟ ਕਰਨਾ।
ਆਹ।
ਇਹ ਨਹੀਂ ਕਹਿਣਾ ਵੀ ਚੱਲ ਕੋਈ ਗੱਲ ਨਹੀਂ, ਜੇ ਇੱਕ ਨੇ ਇੱਕ ਕੰਮ ਕਰਤਾ ਦੂਜੀ ਮੈਂ ਉਹ ਕਰ ਦੇ। ਇਹ ਕੰਮ ਤੇ ਸੋਚਦੀ ਨਹੀਂ ਰਹੀਆਂ। ਤੇ ਹੁਣ ਉੱਦਾਂ ਇਹ ਆ ਵੀ ਆਪਣੇ ਮਨ ਚੋਂ ਹੀ ਇਹਨਾਂ ਨੂੰ ਹੋਇਆ ਇਹ ਅਹਿਸਾਸ ਹੋਇਆ ਵਾ ਤੇ ਹੁਣ ਉੱਦਾਂ ਠੀਕ ਆ ਕੰਮ, 2 ਦਿਨ ਹੋ ਗਏ ਆ, ਚਲੋ ਵਧੀਆ ਵਾ।
ਹੂੰ ਹੂੰ। ਬੰਦਾ ਬੰਦਾ ਨਾ ਸਮਝਦਾ ਹੀ ਉਦੋਂ ਆ ਜਦੋਂ ਉਹਨੂੰ ਆਪ ਅਹਿਸਾਸ ਹੋਵੇ। ਕਿਸੇ ਦੇ ਕਹਿਣ ਨਾਲ ਨਾ ਉਹ ਸਗੋਂ ਚੌੜ ਹੁੰਦਾ ਵਾ।
ਹੂੰ।
ਤੇ ਹੁਣ ਨਾ ਪਰਮੀਤ ਦੇ ਇਹੀ ਕਹਿਣ, ਕਹਿੰਦੀ ਕਿ ਮੇਰਾ ਦਿਲ ਕਰਨ ਡਿਆ ਕਿ ਜੋਤ ਨੂੰ ਸੂਟ ਲਿਆ ਕੇ ਦਈਏ।
ਅੱਛਾ। ਅੱਛਾ।
ਤੇ ਮੈਂ ਸ਼ੋਰ ਆ ਕਿਤੇ ਤੂੰ ਕਹੀ ਇੰਨੀ ਗੱਲ।
ਓਏ ਆਹੋ, ਵਧੀਆ ਸਗੋਂ, ਚੱਲ ਇੱਕ ਦੂਜੇ ਵਾਸਤੇ ਸੋਚਣ ਡੀਆਂ ਵਾ, ਵਧੀਆ ਗੱਲ ਵਾ।
ਆਹੋ। ਤੇ ਨਾਲੇ ਤੁਸੀਂ ਉਹ ਇੱਕ ਦਿਨ ਕਹਿਣ ਡੇ ਸੀ ਕਿ ਜਾਣਾ ਵਾ, ਤੇ ਮੈਂ ਕਿਹਾ ਪਰਮੀਤ ਨੂੰ, ਮੈਂ ਅਸੀਂ ਵੀ ਦੋਵੇਂ ਜਣੇ ਸਲਾਹ ਕਰਨ ਡੇ ਸੀ ਕਿ ਕਿਸੇ ਦਿਨ ਚੱਲੀਏ ਤੁਹਾਡੇ ਪਿੰਡ।
ਕੀ ਪਿੰਡ ਇਹਨਾਂ ਦੇ?
ਆਹੋ।
ਆਹੋ, ਨਹੀਂ ਕੋਈ ਨਹੀਂ, ਹੋਣੇ ਕਿਸੇ ਦਿਨ ਫਿਰ, ਤੇ ਇੱਕੋ ਦਿਨ ਹੀ ਕੱਢੋ ਟਾਈਮ ਫਿਰ, ਨਾਲੇ ਇਹਨਾਂ ਨੂੰ ਪਿੰਡੋਂ ਫੇਰਾ ਮਰਾ ਲਿਆਉਣ ਦੋਵਾਂ ਨੂੰ ਹੀ, ਤੇ ਨਾਲੇ ਸ਼ਹਿਰੋਂ ਸਮਾਨ ਸਮੂਨ ਲੈ ਦਾਂਗੇ ਜਿਹੜਾ ਕਹਿਣਗੀਆਂ,
ਹਨਾ। ਹਾਂ ਹਾਂ। ਚਲ ਇੱਦਾਂ ਕਰ ਲੈਂਦੇ ਹਾਂ। ਉੱਦਾਂ ਮੈਂ ਸੋਚਣ ਡਿਆ ਕਿ ਪਹਿਲੇ ਸੂਟ ਲੈ ਆਈਏ ਜੋਤ ਵਾਸਤੇ ਤੇ ਬਾਅਦ 'ਚ ਚੱਲੀਏ।
ਹਨਾ।
ਤੇ ਜਿੱਦਾਂ ਤੁਸੀਂ ਕਹਿੰਦੇ ਹੋ ਜੇ ਇਕੱਠੇ ਜਾਣਾ, ਇੱਕੋ ਵਾਰੀ ਜਾਣਾ ਤੇ ਇੱਕੋ ਵਾਰੀ ਚੱਲ ਜਾਂਦੇ ਹਾਂ।
ਕੋਈ ਗੱਲ ਨਹੀਂ, ਆਪਾਂ ਇੱਦਾਂ ਕਰਦੇ ਹਾਂ, ਇਹਨਾਂ ਨੂੰ ਹੀ ਪੁੱਛ ਲੈਂਦੇ ਹਾਂ ਕਿ ਕਿੱਦਾਂ ਕਰਨੀ ਆ, ਆਪਸ 'ਚ ਸਲਾਹ ਕਰਕੇ ਦੱਸ ਦਿੰਦੀਆਂ ਵਾ, ਤੇ ਜਿੱਦਾਂ ਕਹਿਣਗੀਆਂ ਉੱਦਾਂ ਚੱਲ ਜਾਂਗੇ, ਹੈਨਾ।
ਹੂੰ। ਠੀਕ ਆ। ਠੀਕ ਆ। ਬਿਲਕੁਲ।
ਮੁੜ ਕੇ ਕਹਿਣਗੀਆਂ ਵੀ ਹੁਣ ਆਪਸ 'ਚ ਸਲਾਹ ਕਰੀ ਜਾਂਦੇ, ਸਾਨੂੰ ਪੁੱਛਦੇ ਹੀ ਨਹੀਂਗੇ, ਹਨਾ।
ਹੋਰ ਹੋਰ ਹੋਰ। ਆਹ ਚੱਲ ਠੀਕ ਆ, ਪੁੱਛ ਲਿਓ ਹੈ ਨਾ।
ਇਹਨਾਂ ਤੇ ਸੁੱਟਨੇ ਸਾਰੀ ਗੱਲ, ਇਹ ਆਪੇ ਸਲਾਹ ਕਰਕੇ ਦੱਸਣਗੀਆਂ ਵੀ ਕਿੱਦਣ ਸ਼ਹਿਰ ਜਾਣਾ ਤੇ ਕਿੱਦਣ ਪਿੰਡ ਜਾਣਾ, ਤੇ ਨਾਲੇ ਵੀ ਇਕੱਠੀਆਂ ਜਾਣਾ ਵਾ ਕਿ ਜਾਂ ਵੱਖਰੇ ਵੱਖਰੇ ਜਾਣਾ, ਇਹ ਵੀ ਦੱਸ ਦੇਣਗੀਆਂ, ਹਨਾ।
ਹੋਰ ਹੋਰ। ਆਹ ਯਾਰ ਸਾਡਾ ਤਾਂ ਪਤਾ ਗੱਲ ਕੀ ਹੈ ਜੋਬਨ, ਮੇਰਾ ਤਾਂ ਦਿਲ ਬੜਾ ਖੁਸ਼ ਹੀ ਓ ਕਿ ਚੱਲ ਇਹਨਾਂ ਨੂੰ ਨਾ ਸਮਝ ਆ ਗਈ।
ਹੂੰ।
ਤੇ ਨਹੀਂ ਤੇ ਤੈਨੂੰ ਪਤਾ ਹੀ ਆ, ਜਨਾਨੀ ਦੇ ਸਿਰ 'ਤੇ ਘਰ ਹੁੰਦਾ ਆ।
ਓਏ ਆਹੋ, ਜੇ ਇਹੋ ਹੀ ਨਾ ਸਮਝਿਆ ਤੇ ਫਿਰ ਕਰਨਾ ਵੀ ਕੀ ਆ, ਔਖਾ ਹੋ ਜਾਂਦਾ ਕੰਮ ਮੁੜ ਕੇ।
ਫਿਰ ਕਰਨਾ ਕੀ ਹੈ। ਨਹੀਂ ਤੇ ਅਸੀਂ ਤੇ ਜਿੰਨਾ ਦੋਵਾਂ ਜਣਿਆਂ ਨੇ ਜ਼ੋਰ ਲਾਇਆ, ਕੋਈ ਫਾਇਦਾ ਨਹੀਂ।
ਹੂੰ।
ਇਹਨਾਂ ਨੂੰ ਹੁਣ ਆਪ ਹੀ ਸਮਝ ਆਈ ਆ। ਚੱਲ ਇਹ ਆ ਕਿ ਸਾਡਾ ਘਰ ਨਾ ਟੁੱਟਣ ਤੋਂ ਬਚ ਗਿਆ ਤੇ ਹੁਣ ਵਧੀਆ ਕੰਮ ਚੱਲਦਾ ਰਹੂਗਾ ਅੱਗੇ।
ਤੇ ਨਾਲੇ ਇਹ ਹੈ ਕਿ ਸਿਆਣੇ ਵੀ ਕਹਿੰਦੇ ਆ ਨਾ, ਦੇਰ ਆਏ ਦਰੁਸਤ ਆਏ। ਚੱਲ ਇਹਨਾਂ ਨੂੰ ਅਕਲ ਤੇ ਆ ਗਈ ਨਾ।
ਉਹ ਨਹੀਂ ਵਧੀਆ ਵਾ, ਇਹ ਸਾਡੇ ਸਮਝਾਇਆ ਇਹਨਾਂ ਸਮਝਣਾ ਵੀ ਨਹੀਂ ਸੀਗਾ।
ਨਾ।
ਇਹਨਾਂ ਦੇ ਆਪਣੇ ਮਨ ਚੋਂ ਹੀ ਇਹ ਅਹਿਸਾਸ ਹੋਇਆ ਵਾ ਨਾ ਵੀ ਏਕਤਾ 'ਚ ਹੀ ਬਰਕਤ ਵਾ, ਤੇ ਫੇਰ ਹੀ ਇਹਨਾਂ ਨੂੰ ਸਮਝ ਆਈ ਹੈ, ਨਹੀਂ ਤੇ ਸਾਡੇ ਸਮਝਾਇਆ ਕਿੱਥੇ ਸਮਝਦੇ ਅਸੀਂ ਇਹ।
ਬਿਲਕੁਲ। ਨਾ ਯਾਰ, ਕਿੰਨਾ ਜ਼ੋਰ ਲਾ ਕੇ ਵੇਖ ਲਿਆ ਸੀ ਦੋਵਾਂ ਜਣਿਆਂ ਨੇ ਅਸੀਂ।
ਕੋਈ ਨਹੀਂ, ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਹੁਣ ਸਲਾਹ ਬਣਾਓ ਦੋਵੇਂ ਜਣੀਆਂ ਤੇ ਕਿੱਦਾਂ ਕਰਨੀ ਉਸ ਹਿਸਾਬ ਨਾਲ ਹੀ ਕਰ ਲਾਂਗੇ।
ਹੂੰ।
ਆਵਾਜ਼ਾਂ ਮਾਰਦੇ ਸੀ।
ਬਹਿ ਜਾ, ਮੈਂ ਤੇਰੇ ਨਾਲ ਸਲਾਹ ਹੀ ਕਰਨੀ ਸੀ, ਆਵਾਜ਼ ਕੀ ਮਾਰਨੀ।
ਦੱਸੋ।
ਮੈਂ ਪੁੱਛਣ ਡਈ ਕਿ ਸੂਟ ਕਿੱਦਾਂ ਦਾ ਲੈਣਾ, ਮੈਂ ਕਿਹਾ ਸਲਾਹ ਕਰਨੀ ਭਾਈ ਤੇਰੇ ਨਾਲ ਕਿ ਸੂਟ ਲੈ ਦਈਏ ਜੋਤ ਨੂੰ।
ਸੂਟ ਕੀ ਕਰਨੇ ਆ ਦੀਦੀ, ਬੜੇ ਹੀ ਸੂਟ ਵਾ, ਬਸ ਪਾਉਣ ਨੂੰ ਜੀ ਨਹੀਂ ਕਰਦਾ। ਠੰਡ 'ਚ ਤੇ ਪੈਂਦੇ ਹੀ ਨਹੀਂ ਸੂਟ ਤੇ।
ਕੋਈ ਗੱਲ ਨਹੀਂ, ਸੂਟ ਮੈਂ ਕਿਹੜਾ ਕਿਹਾ ਹੈ ਨਹੀਂ, ਸੂਟ ਬਥੇਰੇ ਹੀ ਹੈ, ਪਰ ਜੇ ਕੁੜੀਆਂ ਨੂੰ ਜਿੰਨੇ ਸੂਟ ਦਿਓ ਨਾ ਓਨੇ ਹੀ ਘੱਟ ਹੁੰਦੇ ਆ।
ਹਾਂ, ਗੱਲ ਤੇ ਤੁਹਾਡੀ ਠੀਕ ਵਾ, ਪਰ ਰਹਿਣ ਦਿਓ ਜੇ ਕੀ ਖਰਚਾ ਕਰਨਾ ਵਾ, ਬਾਅਦ 'ਚ ਲੈ ਲਾਂਗੇ ਫਿਰ।
ਹਾਂ, ਮੈਂ ਆਪਣੇ ਵੱਲੋਂ ਲੈ ਕੇ ਦੇਣੇ, ਮੈਂ ਤੇਰੇ ਕੋਲ ਥੋੜ੍ਹਾ ਘਰ ਤੋਂ ਥੋੜ੍ਹਾ ਕਰਨ ਲੈ ਜੋਤ, ਮੈਂ ਆਪਣੀ ਮਨ ਦੀ ਖੁਸ਼ੀ ਨਾਲ ਲੈ ਕੇ ਦੇਣਾ, ਤੂੰ ਕਿਉਂ ਫਿਕਰ ਕਰਨ ਡਈ?
ਵੈਸੇ ਦੀਦੀ ਲੋੜ ਤੇ ਨਹੀਂ ਹੈਗੀ, ਪਰ ਜੇ ਫਿਰ ਵੀ ਤੁਹਾਡਾ ਮਨ ਵਾ ਤੇ ਕੋਈ ਨਹੀਂ, ਜਿੱਦਾਂ ਦਾ ਮਰਜ਼ੀ ਲੈ ਦਿਓ, ਪਰ ਇਹ ਆ ਵੀ ਬਹੁਤਾ ਮਹਿੰਗਾ ਨਾ ਲਿਓ।
ਕਿੱਦਣ? ਕੋਈ ਗੱਲ ਨਹੀਂ, ਵੇਖ ਕੇ ਜਿਹੜਾ ਪਸੰਦ ਆਊਗਾ ਨਾ ਉਹੀ ਲੈ ਕੇ ਆਵਾਂਗੀ, ਮਹਿੰਗਾ ਸਸਤਾ ਨਹੀਂ ਮੈਂ ਵੇਖਣਾ।
ਮਹਿੰਗੇ ਸੂਟ ਤੁਹਾਨੂੰ ਪਤਾ ਪੈਂਦੇ ਨਹੀਂ, ਉਹ ਤੇ ਸਾਂਭ ਸਾਂਭ ਕੇ ਕਦੀ ਉਹ ਅਲਮਾਰੀ 'ਚ, ਕਦੀ ਉਹ ਵਾਲੀ ਅਲਮਾਰੀ 'ਚ, ਉਹ ਤੇ ਬਸ ਦੱਸੀ ਦਾ ਹੀ ਆ ਵੀ ਮੇਰੇ ਕੋਲ 10 ਵਾਲਾ ਵਾ, ਮੇਰੇ ਕੋਲ 15 ਵਾਲਾ ਵਾ।
ਮਹਿੰਗੇ ਸੂਟ ਵਿੱਚ ਕੋਈ ਉਹ ਤਾਂ ਫਰਕ ਹੈ ਨਹੀਂ ਕੋਈ ਵੀ। ਹੁਣ ਕਈ ਮਹਿੰਗੇ ਸੂਟ ਆ ਜਿਹਨਾਂ ਦੇ ਮੋਤੀਆਂ ਦੀ ਕਢਾਈ ਹੁੰਦੀ, ਭਾਰੇ ਹੁੰਦੇ ਆ, ਤਾਂ ਆਪਾਂ ਲੈਣਾ ਸਿੰਪਲ ਜਿਹਾ ਜਿਹੜਾ ਵਧੀਆ ਹੋਵੇ, ਪਾਇਆ ਵੀ ਸੋਹਣਾ ਲੱਗੇ।
ਹੋਰ ਹੋਰ ਨਹੀਂ, ਤੁਸੀਂ ਸਿੰਪਲ ਜਿਹਾ ਹੀ ਸੂਟ ਲਿਆ ਕੇ ਦਿਓ ਮੈਨੂੰ। ਵੈਸੇ ਰਹਿਣ ਦਿੰਦੇ, ਮੈਂ ਤੇ ਇਹੋ ਕਹਿਣ ਦੀ ਸੀ।
ਨਹੀਂ, ਮੈਂ ਤੇਰੇ ਨਾਲ ਇਹੀ ਸਲਾਹ ਕਰਨੀ ਸੀ ਵੀ ਕਿੱਦਣ ਜਾਣਾ ਸੂਟ ਲੈਣ, ਤੂੰ ਨਾਲ ਚੱਲ ਜਾ, ਨਾਲ ਪਸੰਦ ਕਰ ਲਾਂਗੇ ਆਪਣਾ।
ਨਹੀਂ ਨਹੀਂ, ਤੁਸੀਂ ਆਪੇ ਲਿਆ ਦਿਓ, ਇੱਕ ਜਣੀ ਘਰ ਰਹੂਗੀ ਨਾ ਤੇ ਫਿਰ ਵਧੀਆ ਵਾ।
ਅੱਛਾ, ਤੇਰੇ ਨਾਲ ਸਲਾਹ ਕੀਤੀ ਕਿ ਨਹੀਂ ਜੋਬਨ ਨੇ?
ਨਹੀਂ ਦੀਦੀ, ਮੈਨੂੰ ਤੇ ਨਹੀਂ ਕਿਹਾ, ਤੇ ਕੋਈ ਗੱਲ ਨਹੀਂ, ਜੇ ਇਹਨਾਂ ਸਲਾਹ ਕੀਤੀ ਹੋਊਗੀ ਤੇ ਠੀਕ ਹੀ ਕਿਹਾ ਹੋਣਾ।
ਆਹ ਮੈਨੂੰ ਦੱਸਣ ਦੇ ਸੀ, ਕਹਿੰਦੇ ਵੀ ਜਾਈਏ ਤੇ ਸਾਰੇ ਜਣੇ ਇਕੱਠੇ ਹੋ ਗਏ ਤੇ ਇੱਕ ਦਿਨ ਜਾ ਕੇ ਜੋਤ ਦੇ ਪਿੰਡ ਰਹਿ ਆਉਂਦੇ ਹਾਂ ਤੇ ਅਗਲੇ ਦਿਨ ਜਾ ਕੇ ਇੱਕ ਦਿਨ ਰਾਤ ਰਹਿ ਲਾਂਗੇ, ਜਦੋਂ ਤੁਹਾਡੇ ਪਿੰਡ ਰਾਤ ਰਹਿ ਲਾਂਗੇ ਤੇ ਅਗਲੇ ਦਿਨ ਸਾਡੇ ਪਿੰਡ ਚਲੇ ਜਾਂਗੇ।
ਹੂੰ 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 ਕੋਈ ਗੱਲ ਨਹੀਂ ਦੀਦੀ, ਇੱਦਾਂ ਕਰ ਲਾਂਗੇ, ਫਿਰ ਕੀ ਆ।
ਆਹੋ, ਮੈਂ ਇਹਨਾਂ ਨੂੰ ਕਹਿੰਦੀ ਮੈਂ ਪਹਿਲਾਂ ਸੂਟ ਸਵਾ ਕੇ ਦਿਓ ਜੋਤ ਨੂੰ, ਸੂਟ ਸਵਾ ਕੇ ਨਵਾਂ ਸੂਟ ਪਾ ਕੇ ਜਾਣਾ ਆਪਾਂ।
ਤੇ ਫਿਰ ਜਾਣਾ ਤੇ ਹੈਗਾ ਹੀ ਆ, ਤੇ ਤੁਸੀਂ ਵੀ ਲੈ ਆਇਓ, ਤੁਸੀਂ ਵੀ ਨਵਾਂ ਪਾ ਕੇ ਜਾਇਓ।
ਹਾਂਜੀ, ਕੋਈ ਮੇਰੇ ਬਥੇਰੇ ਸੂਟ ਆ, ਮੈਂ ਤੈਨੂੰ ਬਣਾ ਕੇ ਦੇਣੇ ਆ।
ਲੈ ਹੈ ਤੇ ਮੇਰੇ ਕੋਲ ਵੀ ਬਥੇਰੇ ਆ, ਇੱਦਾਂ ਕਰਿਓ ਤੁਸੀਂ ਵੀ ਆਪਣਾ ਇੱਕ ਲੈ ਕੇ ਆਇਓ, ਨਹੀਂ ਤੇ ਮੈਂ ਨਹੀਂ ਸੀਣਾ ਹੈਗਾ।
ਚੱਲ ਫਿਰ ਦੋਵੇਂ ਜਣੇ ਲੈ ਆਵਾਂਗੇ ਆਪਣੇ ਮਨਪਸੰਦ ਦੇ।
ਹਾਂ, ਹੋਰ ਕੀ ਆ, ਤੁਸੀਂ ਲੈ ਆਇਓ ਸੂਟ ਮੇਰੇ ਵਾਸਤੇ ਵੀ, ਪਰ ਆਪਣੇ ਵਾਸਤੇ ਜ਼ਰੂਰ ਲਿਆਇਓ।
ਆਹੋ,
ਮੈਂ ਘਰ ਰਹੂੰਗੀ ਤੇ ਇਹਨਾਂ ਘਰੇ ਹੀ ਹੋਣਾ ਵਾ, ਰੋਟੀ ਪਾਣੀ ਦਾ ਤੁਹਾਨੂੰ ਪਤਾ ਖਿਆਲ ਰੱਖਣਾ ਪੈਂਦਾ ਵਾ।
ਠੀਕ ਹੈ। ਆਹੋ, ਚੱਲ ਇਹ ਤਾਂ ਗੱਲ ਹੈਗੀ ਹੈ ਕਿ ਰੋਟੀ ਹੁਣ ਇੱਕ ਜਣਾ ਘਰ ਰਹੂਗਾ ਤਾਂ ਰੋਟੀ ਬਣਾ ਕੇ ਦੇ ਦੂਗਾ।
ਹੋਰ ਕੀ, ਨਾਲੇ ਕੋਈ ਆ ਹੀ ਜਾਂਦਾ ਫਿਰ ਕਹਿਣਾ ਦੋਵੇਂ ਜਣੀਆਂ ਘਰੋਂ ਪਤਾ ਨਹੀਂ ਕਿੱਥੇ ਚਲ ਜਾਂਦੀਆਂ।
ਆਹੋ ਆਹੋ, ਮੇਰੇ ਪਸੰਦ ਨੂੰ ਆ ਹੀ ਜਾਣਾ, ਮੈਂ ਕਿਹੜਾ ਮਾੜਾ ਲੈ ਕੇ ਆਉਣਾ।
ਹੋਰ ਹੋਰ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਲੈ ਆਇਓ ਆਪਣੇ ਹਿਸਾਬ ਨਾਲ।
ਹੂੰ।
ਹਾਂ,
ਹੋਰ ਪਿੰਡ ਹੋਈ ਗੱਲ ਠੀਕ ਠਾਕ ਹੈ ਸਭ?
ਸਾਰੇ ਵਧੀਆ ਠੀਕ ਠਾਕ। ਮੈਂ ਤੇ ਮੰਮੀ ਨੂੰ ਕਹਿਣੀ ਹਾਂ ਆਓ ਸਗੋਂ, ਤੇ ਕਹਿਣੀ ਸੀ ਨਹੀਂ ਹੁਣ ਤੁਸੀਂ ਫੇਰਾ ਮਾਰੋ, ਤੇ ਆ ਸਗੋਂ ਤੁਸੀਂ ਮੈਨੂੰ ਗੱਲ ਦੱਸ ਹੀ ਦਿੱਤੀ ਆ।
ਅੱਛਾ, ਨਹੀਂ ਹੁਣ ਇਹ ਕਹਿਣ ਦੇ ਸੀ ਕਿ ਜਾਣਾ ਵਾ, ਮੈਂ ਨਹੀਂ ਕਿਹਾ, ਆਪੇ ਹੀ ਕਹਿਣ ਦੇ, ਕਹਿੰਦੇ ਆਪਾਂ ਸਲਾਹ ਕਰਨੀ ਦੋਵੇਂ ਭਰਾ ਕਿ ਜਾ ਕੇ ਤਾਂ ਹੋ ਕੇ ਆਈਏ, ਜੇ ਹੁਣ ਰਲ ਮਿਲ ਕੇ ਰਹਿਣ ਦੇ ਪਏ ਤੇ ਇਹਨੂੰ ਘੁਮਾ ਫਿਰਾ ਕੇ ਲਿਆਈਏ। ਮੈਂ ਕਿਹਾ ਚੱਲ ਤਾਂ ਵਧੀਆ ਕੀਤਾ।
ਵਧੀਆ ਵਾ ਕੇ ਨਾਲੇ ਕੁਛ ਖਾ ਪੀ ਆਵਾਂਗੇ।
ਆਹੋ ਆਹੋ,
ਤੇ ਕੋਈ ਨਹੀਂ, ਮੈਂ ਵੇਖ ਲਾਂ ਕੰਮ, ਫਿਰ ਚੱਲਦੇ ਹਾਂ। ਹੈਂ, ਠੀਕ ਹੈ।
ਹਾਂਜੀ ਠੀਕ।
ਵੇਖ ਅਸੀਂ ਕਿੰਨਾ ਲੜ ਲੜ ਕੇ ਟਾਈਮ ਬਰਬਾਦ ਕੀਤਾ ਆਪਣਾ। ਸਾਰਾ ਦਿਨ ਲੜਦੇ ਰਹਿਣਾ, ਕਦੀ ਇੱਧਰੋਂ ਆਵਾਜ਼ ਮਾਰ ਲਾ, ਕਦੀ ਇੱਧਰੋਂ ਆਵਾਜ਼ ਖਿੱਚ ਕੇ ਮਾਰ ਲਾ। ਅੱਜ ਵੀ ਦੋ ਮਿੰਟ ਹੱਸ ਕੇ ਗੱਲ ਕੀਤੀ ਹੈ ਨਾ ਤੇ ਕਿੰਨਾ ਵਧੀਆ ਲੱਗਣ ਡਿਆ ਤੇ ਦਿਲ ਨੂੰ ਵੀ ਸਕੂਨ ਹੈਗਾ ਕਿ ਅਸੀਂ ਦੋਵੇਂ ਜਾਣੇ ਰਲ ਮਿਲ ਕੇ ਰਹਿਣ ਡੀਆਂ। ਨਾ ਹੁਣ ਇਹਨਾਂ ਕੋਲ ਝਿੜਕਾਂ ਪੈਣ ਦਾ ਡਰ, ਅੱਗੇ ਮਰਜ਼ੀ ਗੱਲ ਹੋਣੀ ਇਹਨਾਂ ਨੇ ਮੈਨੂੰ ਝਿੜਕਾਂ ਦੇਣੀਆਂ, ਮਨ ਵਿੱਚ ਡਰ ਰਹਿਣਾ ਕਿ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਕਹਿ ਦੇਣਾ। ਤੇ ਹੁਣ ਆਪਾਂ ਕਿੱਦਾਂ ਹੱਸ ਖੇਡ ਕੇ ਰਹਿਣ ਡੀਆਂ ਵਾਂ। ਮੈਂ ਤੈਨੂੰ ਸੋਹਣੀ ਜਿਹੀ ਚੀਜ਼ ਲਿਆ ਕੇ ਦੇਣੀ ਹੈ, ਸੂਟ ਵੀ ਲਿਆ ਕੇ ਦੇਣੇ, ਹੋਰ ਵੀ ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ ਉਹ ਲਿਆ ਕੇ ਦੇਣੀ, ਸਾਰੀਆਂ ਰੀਝਾਂ ਪੂਰੀਆਂ ਕਰਿਆ ਕਰਨੀਆਂ ਜੋਤ ਦੀਆਂ। ਤੇ ਰਲ ਮਿਲ ਕੇ ਰਹਿਣਾ, ਰਲ ਮਿਲ ਕੇ ਰਹਾਂਗੇ ਨਾ ਤੇ ਘਰ 'ਚ ਵੀ ਸ਼ਾਂਤੀ ਬਣੀ ਰਹਿੰਦੀ ਹੈ।